ਦੇ ਭੋਜਨ ਆ ਜਿਹੜੇ ਉਹ ਅਦਾ ਕਰ ਰਹੇ ਆ ਸਾਡੇ ਲੋਕ। ਠੰਡ ਦੇ ਵਿੱਚ ਲੱਤਾਂ ਘੁੱਟਣ ਵਾਲੀਆਂ ਮਸ਼ੀਨਾਂ ਸਾਡੇ ਬਜ਼ੁਰਗਾਂ ਨੂੰ ਦਿੱਤੀਆਂ ਹੋਈਆਂ, ਕੰਬਲ ਆਉਂਦੇ ਆ, ਲੋਈਆਂ ਆਉਂਦੀਆਂ, ਸ਼ਾਲ ਆਉਂਦੇ ਆ, ਬਹੁਤ ਸਾਰਾ ਸਨਮਾਨ ਆਉਂਦਾ, ਬਹੁਤ ਸਾਰਾ ਪਿਆਰ ਮਿਲਦਾ ਲੋਕਾਂ ਦਾ। ਜਿਹੜੇ ਗੱਲ ਕਹਿੰਦੇ ਆ ਤੁਸੀਂ ਮੋਢਾ ਡਾਇਆ ਹੋਇਆ ਹੈ, ਪੱਥਰ ਭਾਰਾ ਹੈ, ਤੁਹਾਡੇ ਨਾਲ ਵਜਨ ਵੰਡਾਵਾਂਗੇ। ਇਹ ਗੱਲਾਂ ਸਾਡੇ ਹਰਿਆਣੇ ਦੇ ਨਾਲਲੇ ਪਿੰਡਾਂ ਵਾਲੇ ਭਰਾ ਕਹਿੰਦੇ ਆ। ਉੱਥੋਂ ਦੀਆਂ ਨੌਜਵਾਨ ਕੁੜੀਆਂ, ਨੌਜਵਾਨ ਮੁੰਡੇ ਸਾਡੇ ਮੋਰਚਿਆਂ ਜਾ ਕੇ ਬੋਲਦੇ ਆ। ਆਪਣੀ ਜਥੇਬੰਦੀ ਵੱਲੋਂ, ਭਾਰਤੀ ਕਿਸਾਨ ਏਕਤਾ ਉਗਰਾਹਾਂ ਵੱਲੋਂ ਪੰਜ ਨਗਰ ਵਸਾਏ ਹੋਏ ਆ ਉੱਥੇ। ਪਹਿਲਾ ਨਗਰ ਬਾਬਾ ਬੰਦਾ ਸਿੰਘ ਬਹਾਦਰ ਦੇ ਨਾਂ ਤੇ ਹੈ, ਜਿਹਨੇ ਪਹਿਲੀ ਵਾਰੀ ਇਹ ਕਾਨੂੰਨਾਂ ਦੇ ਨਾਲ ਮੁਗਲ ਸਾਮਰਾਜ ਦੇ ਖਿਲਾਫ ਮੱਥਾ ਲਾਇਆ ਸੀ। ਜ਼ਮੀਨਾਂ ਦੀ ਮਾਲਕੀ ਦਿਵਾਉਣ ਵਾਲਾ ਬਾਬਾ ਬਾਬਾ ਬੰਦਾ ਸਿੰਘ ਬਹਾਦਰ ਹੈ। ਉਹਦੇ ਨਾਂ ਤੇ ਬਕਾਇਦਾ ਵੱਡਾ ਪੋਸਟਰ ਛਾਪ ਕੇ, ਲੀਫਲੈਟ ਲਿਖਤਾਂ ਛਾਪ ਕੇ, ਬੰਦਾ ਸਿੰਘ ਬਹਾਦਰ ਦੀ ਫੋਟੋ ਲਾ ਕੇ ਪਹਿਲੀ ਸਟੇਜ ਸਾਡੀ ਨਵੇਂ ਬੱਸ ਅੱਡੇ ਬਹਾਦਰਗੜ੍ਹ ਦੇ ਮੂਹਰੇ ਚੱਲਦੀ ਹੈ। ਦੂਜੀ ਸਟੇਜ ਚਾਚਾ ਅਜੀਤ ਸਿੰਘ, ਜਿਹਨੇ ਅੰਗਰੇਜ਼ਾਂ ਦੇ ਰਾਜ ਦੇ ਦਰਮਿਆਨ ਇਹੋ ਜਿਹਾ ਕਾਨੂੰਨ ਬਣ ਕੇ ਆਇਆ, ਅੰਗਰੇਜ਼ਾਂ ਨੇ ਵੀ ਲਿਆਂਦਾ ਸੀ ਸਾਡੇ ਲੋਕਾਂ ਦੇ ਖਿਲਾਫ, ਉਹਦੀ ਅਗਵਾਈ ਕੀਤੀ, ਉਹ ਕਾਨੂੰਨ ਰੱਦ ਕਰਾਏ, ਮੁੜ ਜ਼ਮੀਨਾਂ ਦੀ ਮਾਲਕੀ ਸਾਡੇ ਕਿਸਾਨਾਂ ਦੀ ਆਈ, ਉਹਦੇ ਨਾਂ ਤੇ ਚੱਲਦੀ ਹੈ ਸਾਡੀ ਸਟੇਜ। ਤੀਜੀ ਸਟੇਜ ਹੈ ਸਾਡੀ ਭੈਣ ਗਦਰੀ ਗੁਲਾਬ ਕੌਰ, ਜਿਹੜੀ ਬਖਸ਼ੀ ਵਾਲੇ ਪਿੰਡ ਦੀ ਹੈ, ਸੁਨਾਮ ਦੇ ਨਾਲ ਬਖਸ਼ੀ ਵਾਲਾ ਪਿੰਡ ਹੈ। ਗਦਰ ਲਹਿਰ ਦੇ ਨਾਲ ਜੁੜ ਕੇ ਅਮਰੀਕਾ ਦੇ ਵਿੱਚੋਂ ਆਈ ਹਿੰਦੁਸਤਾਨ ਦੀ ਧਰਤੀ ਦੇ ਉੱਤੇ, ਉਹਨਾਂ ਗਦਰੀ ਯੋਧਿਆਂ ਨਾਲ, ਕਰਤਾਰ ਸਰਾਭੇ ਵਰਗਿਆਂ ਨਾਲ ਅਖੀਰਲੀ ਜ਼ਿੰਦਗੀ ਤੀਕਰ, ਆਪਦੀ ਜ਼ਿੰਦਗੀ ਦੇ ਅੰਤਲੇ ਦਿਨਾਂ ਤੀਕਰ, ਕਿਹੋ ਜਿਹੀ ਉਹਦੀ ਜ਼ਿੰਦਗੀ ਰਹੀ, ਲਿਖਤਾਂ ਤਾਂ ਬਹੁਤ ਥੋੜੀਆਂ ਮਿਲਦੀਆਂ, ਪਰ ਉਹਦੀ ਕੁਰਬਾਨੀ ਭਰੇ ਦਿਨ ਹੈ। ਹਥਿਆਰ ਕਿੱਥੇ ਲੈ ਕੇ ਜਾਣੇ ਹੈ, ਲਿਖਤਾਂ ਕਿੱਥੇ ਲੈ ਕੇ ਜਾਣੀਆਂ, ਰਹਿਣ ਵਾਸਤੇ ਸਾਡੀਆਂ ਭੈਣਾਂ ਨੂੰ ਮਾਨਤਾ ਦਿੰਦੇ ਆ ਲੋਕ, ਕਿਹਦੀ ਰਿਹਾਇਸ਼ ਕਿੱਥੇ ਬਣਾਉਣੀ ਹੈ, ਗਦਰੀ ਗੁਲਾਬ ਕੌਰ ਦੇ ਨਾਂ ਦੇ ਉੱਤੇ ਸਟੇਜ ਚੱਲਦੀ ਹੈ। ਉਦੋਂ ਅਗਲੀ ਸਟੇਜ ਸਾਡਾ ਸ਼ਹੀਦ ਸਾਧੂ ਸਿੰਘ ਤਖਤੂਪੁਰਾ, ਜਿਹੜਾ ਸਾਡੀ ਜਥੇਬੰਦੀ ਦਾ ਆਗੂ ਵੀਰ ਸਿੰਘ ਲੋਪੋਕੇ ਨੇ, ਅਕਾਲੀਆਂ ਦੇ ਐਮਐਲਏ ਨੇ ਅੰਮ੍ਰਿਤਸਰ ਦੀ ਧਰਤੀ ਤੇ, ਅਜਨਾਲੇ ਦੀ ਧਰਤੀ ਤੇ ਸ਼ਹੀਦ ਕੀਤਾ, ਉਹਦੇ ਨਾਂ ਤੇ ਸਟੇਜ ਚੱਲਦੀ ਹੈ, ਕਿਉਂਕਿ ਮਾਲਕੀ ਹੱਕ ਦਿਵਾਉਣ ਦੀ ਖਾਤਰ ਗਿਆ ਸੀ ਤੇ ਦਵਾ ਕੇ ਹਟੇ ਹੈ। ਇਹ ਵੱਖਰੀ ਗੱਲ ਹੈ, ਪੰਦਰਾਂ ਫਰਵਰੀ ਦੋ ਹਜ਼ਾਰ ਨੌਂ ਨੂੰ ਜਦੋਂ ਅੰਮ੍ਰਿਤਸਰ ਦੇ ਡੀਸੀ ਨੂੰ ਘੇਰ ਕੇ ਆਹ ਸਾਰੀਆਂ ਮੰਗਾਂ ਮਨਵਾ ਕੇ, ਜਿਹੜੇ ਕੰਬੋਜ ਸਿੱਖ ਹੈ, ਗਰੀਬ ਹੈ, ਜਿਨ੍ਹਾਂ ਨੇ ਹੱਥ ਤੇ ਜਾ ਕੇ ਵਾਹੀ ਕਰ ਲਈ ਸੀ, ਉਹਨਾਂ ਨੂੰ ਮਾਲਕੀ ਹੱਕ ਨਹੀਂ ਦਿੱਤੇ। ਸਤਾਨਵੇਂ ਦੇ ਵਿੱਚ ਬਾਦਲ ਨੇ ਆਪਦੇ ਚੋਣ ਮੈਨੀਫੈਸਟੋ ਦੇ ਵਿੱਚ ਪਾਇਆ, ਦੋ ਹਜ਼ਾਰ ਨੌਂ ਦੇ ਵਿੱਚ ਉਹਨੇ ਉਹ ਕਬਜ਼ੇ ਦਵਾਏ, ਮਾਲਕੀ ਹੱਕ ਦਵਾਏ, ਉਹਦੇ ਨਾਂ ਤੇ ਚੱਲਦੀ ਹੈ ਸਟੇਜ।
ਉਦੋਂ ਅਗਲੀ ਸਟੇਜ ਹੈ ਜਿਹੜੀ, ਉਹ ਸਾਡੇ ਸ਼ਹੀਦ ਭਗਤ ਸਿੰਘ ਦੇ ਨਾਂ ਤੇ ਚੱਲਦੀ ਹੈ। ਪੰਜ ਨਗਰ ਵਸਾਏ ਹੋਏ ਆ ਲਗਭਗ ਪੈਂਤੀ ਕਿਲੋਮੀਟਰ ਦੇ ਵਿੱਚ। ਪੰਜਾਂ ਨਗਰਾਂ ਦੇ ਉੱਤੇ ਟੀਮਾਂ ਬਣੀਆਂ ਹੋਈਆਂ ਬਕਾਇਦਾ, ਐ ਸਟੇਜਾਂ ਚੱਲਦੀਆਂ ਚਾਰ ਘੰਟੇ। ਸੁੰਨ ਸੁਨਾਨੀ ਪਸਰੀ ਹੋਈ ਉੱਥੇ। ਨੌਜਵਾਨ ਲਲਕਾਰੇ ਮਾਰਦੇ ਤੁਰੇ ਫਿਰਦੇ ਆ, ਟਰੈਕਟਰਾਂ ਤੇ ਡੈਕ ਲੱਗੇ ਐ, ਦਿੱਲੀਏ ਤੈਨੂੰ ਵੱਢਾਂਗੇ, ਦਿੱਲੀਏ ਤੈਨੂੰ ਲਲਕਾਰਾਂਗੇ। ਇਸ ਕਿਸਮ ਦੇ ਗਾਇਕਾਂ ਨੇ ਗੀਤ ਗਾਏ ਹੋਏ ਆ। ਹਾਰ ਨਹੀਂ ਮੰਨ ਕੇ ਮੁੜਨ ਨੂੰ ਤਿਆਰ ਸਾਡੇ ਲੋਕ। ਸਰਕਾਰ ਜਿੰਨਾ ਮਰਜ਼ੀ ਇਮਤਿਹਾਨ ਲੈ ਲੇ, ਪਰਖ ਲੈ ਸਰਕਾਰ, ਅਸੀਂ ਦਾਅਵੇ ਨਾਲ ਕਹਿੰਦੇ ਆ ਕਾਨੂੰਨ ਰੱਦ ਹੋਣਗੇ। ਤੇ ਕਾਨੂੰਨ ਰੱਦ ਕਰਾਉਣ ਦੀ ਖਾਤਰ ਭੈਣੋ ਭਰਾਵੋ, ਜਿਹੜੇ ਤੁਸੀਂ ਅੱਜ ਪੰਡਾਲ 'ਚ ਬੈਠੇ ਹੋ, ਪੰਜਾਬ ਵਾਲੇ ਸੱਦੇ ਵੀ ਤੁਸੀਂ ਲਾਗੂ ਕਰ ਰਹੇ ਹੋ, ਕਿਉਂਕਿ ਪਤਾ ਨਹੀਂ ਕਦੋਂ ਕਿਸੇ ਦੀ ਲਾਸ਼ ਆ ਜਾਇਆ ਕਰੇ। ਇਹ ਮਾਹੌਲ ਬਣਨਾ ਪੰਜਾਬ ਦੀ ਧਰਤੀ ਦੇ ਉੱਤੇ, ਦਸ ਦਸ ਇਕੱਠੀਆਂ ਵੀ ਆ ਸਕਦੀਆਂ ਲਾਸ਼ਾਂ। ਜੇ ਸਰਕਾਰ ਕੋਈ ਉਹੋ ਜਿਹਾ ਫੈਸਲਾ ਲੈ ਲੈਂਦੀ ਹੈ, ਸਾਡੇ ਕਿਸਾਨ ਖਾਲੀ ਹੱਥ ਵਾਪਸ ਨਹੀਂ ਆਉਂਦੇ। ਇਹ ਤਹੱਈਆ ਜਥੇਬੰਦੀਆਂ ਨੇ ਲੈਤਾ ਹੈ, ਇਹ ਤਹੱਈਆ ਜਥੇਬੰਦੀਆਂ ਨੇ ਲੈਤਾ ਸਾਰੀਆਂ ਨੇ ਸਾਂਝਾ ਤੌਰ ਤੇ। ਇਹ ਗੱਲ ਕਹੀ ਹੋਈ ਹੈ, ਕਾਨੂੰਨ ਰੱਦ ਕਰੋ, ਹਾਂ ਜਾਂ ਨਾ ਦਾ ਜਵਾਬ ਦਿਓ, ਅਸੀਂ ਮੀਟਿੰਗਾਂ ਨਹੀਂ ਕਰਦੇ ਸਰਕਾਰ ਨਾਲ ਵਾਰੀ-ਵਾਰੀ। ਬਹੁਤ ਸਾਰੀਆਂ ਦਲੀਲਾਂ ਦਿੱਤੀਆਂ ਉਹਨਾਂ ਨੇ ਵੀ ਕਾਨੂੰਨ ਕਿਵੇਂ ਸਹੀ ਹੈ, ਕਾਨੂੰਨ ਕਿਵੇਂ ਗਲਤ ਹੈ, ਸਾਡੀਆਂ ਜਥੇਬੰਦੀਆਂ ਨੇ ਦਲੀਲਾਂ ਦਿੱਤੀਆਂ। ਉਹ ਨਿਬੜ ਗਿਆ ਦਲੀਲਬਾਜ਼ੀ ਵਾਲਾ ਕੰਮ। ਹੁਣ ਜ਼ੋਰ ਭਾਲਦਾ ਮੋਦੀ। ਜਿੰਨੀਆਂ ਜਥੇਬੰਦੀਆਂ ਕੋਲੇ ਜ਼ੋਰ ਹੈ, ਜ਼ੋਰ ਨਾਲ ਝੁਕਦਾ ਨਹੀਂ। ਉਹਨੂੰ ਝੁਕਾਉਣ ਦੀ ਖਾਤਰ ਤੁਸੀਂ ਜਿੰਨੇ ਬੈਠੇ ਹੋ, ਤੁਸੀਂ ਇਸ ਗੱਲ ਦਾ ਤਹੱਈਆ ਕਰਕੇ ਤੁਰੋ ਵੀ ਦਿੱਲੀ ਢਾਉਣੀ ਹੈ, ਦਿੱਲੀ ਸਿੱਟਣੀ ਹੈ। ਆਪਾਂ ਚੌਦਾਂ ਤਰੀਕ ਨੂੰ ਬਠਿੰਡੇ ਡੀਸੀ ਦਫ਼ਤਰ ਮੂਹਰੇ ਜਿੱਡਾ ਵੱਡਾ ਇਕੱਠ ਕਰ ਰਹੇ ਹਾਂ, ਇਕੱਠ ਤੁਹਾਡੇ ਜ਼ੋਰ ਹੋਣਾ। ਜਿੰਨੇ ਅੱਜ ਆਏ ਹੋ, ਇੱਕ ਭੈਣ ਤੇ ਇੱਕ ਭਰਾ, ਕੱਲ ਨੂੰ ਗਿਆਰਾਂ ਵਜੇ ਨੂੰ ਜਿਹੜਾ ਹਸਪਤਾਲ ਹੈ ਸਰਕਾਰੀ, ਉਹਦੇ ਮੂਹਰੇ ਸਟੇਜ ਲਾਵਾਂਗੇ ਆਪਾਂ ਪੁਲਿਸ ਲਾਈਨ ਵਾਲੀ ਸਾਈਡ ਤੇ, ਕਿਉਂਕਿ ਇਕੱਠ ਸਾਡੇ ਵੱਡੇ ਆ, ਸਾਨੂੰ ਇਸ ਗੱਲ ਦਾ ਪਤਾ ਹੈ। ਡੂਢ ਕੁ ਬਲਾਕ ਦਾ ਇਕੱਠ ਹੈ ਤੇ ਓਨੇ ਹੀ ਇਕੱਠ ਪਲਾਜ਼ਿਆਂ ਤੇ ਬੈਠਾ ਹੈ, ਓਨੇ ਹੀ ਮੌਲਾਂ ਮੂਹਰੇ ਬੈਠਾ ਹੈ, ਓਨੇ ਹੀ ਦਿੱਲੀ ਨੂੰ ਤੁਰ ਰਹੇ ਅੱਜ। ਤੇ ਕੱਲ ਵਾਲਾ ਜਿਹੜਾ ਪੰਜਾਬ ਪੱਧਰਾ ਸੱਦਾ ਹੈ, ਹਿੰਦੁਸਤਾਨ ਪੱਧਰਾ ਸੱਦਾ ਹੈ, ਉਹਨੂੰ ਲਾਗੂ ਕਰਾਉਣ ਦੀ ਖਾਤਰ ਤੁਸੀਂ ਅੱਜ ਜਾ ਕੇ ਜੁਟ ਜਾਣਾ ਹੈ। ਤੁਹਾਨੂੰ ਸਿਰਫ ਪੰਦਰਾਂ ਮਿੰਟਾਂ ਨੂੰ ਵਿਹਲੇ ਕਰ ਦਿਆਂਗੇ। ਲੰਗਰ ਪਾਣੀ ਛਕ ਲਿਓ। ਲੰਗਰ ਪਾਣੀ ਛਕ ਕੇ ਆਪਦੇ ਪਿੰਡਾਂ 'ਚ ਲੰਘਦੇ ਹੋਏ ਨੇੜਲੇ ਪਿੰਡਾਂ ਵਿੱਚ ਦੀ, ਜਿੱਥੇ ਹਜੇ ਕੋਈ ਗੱਲ ਨਹੀਂ ਗਈ, ਉਹਨਾਂ ਨੂੰ ਕਹੋ ਜੇ ਦਿੱਲੀ ਨੂੰ ਝੁਕਾਉਣਾ ਹੈ, ਜੇ ਕਾਨੂੰਨ ਰੱਦ ਕਰਾਉਣੇ ਹੈ, ਫਿਰ ਸਾਡਾ ਸਬਰ ਪਰਖਣ ਵਾਸਤੇ ਤਿਆਰ ਹੈ ਦਿੱਲੀ। ਪਹਿਲੀ ਵਾਰੀ ਨਹੀਂ ਦਿੱਲੀ ਦੇ ਨਾਲ ਟੱਕਰ ਹੋਈ ਪੰਜਾਬ ਦੇ ਲੋਕਾਂ ਦੀ, ਅਨੇਕਾਂ ਵਾਰੀ ਹੋਈ ਆ। ਸਾਡੇ ਗੁਰੂ ਤੇਗ ਬਹਾਦਰ ਦਾ ਸ਼ਹੀਦੀ ਦਿਨ ਵੀ ਉੱਨੀ ਦਸੰਬਰ ਦਾ ਰਿਹਾ। ਉਸ ਦਿਨ ਵੀ ਅਸੀਂ ਜਿਹੜਾ ਸ਼ਹੀਦੀ ਦਿਹਾੜਾ ਹੈ, ਉਹ ਦਿੱਲੀ ਦੀ ਹਿੱਕ ਤੇ ਬੈਠ ਕੇ ਮਨਾਵਾਂਗੇ।
ਦਿੱਲੀ ਨੇ ਅਨੇਕਾਂ ਵਾਰੀ ਸਬਰ ਪਰਖਿਆ ਸਾਡਾ, ਤੇ ਹੁਣ ਜਿਹੜਾ ਚਾਂਬਲਿਆ ਹੋਇਆ ਹੰਕਾਰੀ ਬੰਦਾ ਹੈ, ਜਿਹੜਾ ਨਰਿੰਦਰ ਮੋਦੀ ਹੈ, ਜਿਹੜਾ ਕਦੇ ਕਸ਼ਮੀਰ ਤੇ ਹਮਲਾ ਕਰਦਾ ਹੈ, ਕਦੇ ਦਿੱਲੀ ਦੇ ਵਿੱਚ ਮੁਸਲਮਾਨਾਂ ਦੀ ਕਤਲੋਗਾਰਤ ਕਰਾਉਂਦਾ ਹੈ, ਕਦੇ ਪੰਜਾਬ ਦੀ ਧਰਤੀ ਤੇ ਝੰਡੀ ਫੇਰਦਾ ਹੈ ਵੀ ਪੰਜਾਬ ਦੀਆਂ ਜ਼ਮੀਨਾਂ ਅਡਾਨੀਆਂ ਤੇ ਅੰਬਾਨੀਆਂ ਦੀਆਂ ਹੋਣਗੀਆਂ। ਕਾਨੂੰਨ ਇਹ ਗੱਲ ਕਹਿੰਦਾ ਹੈ, ਕਾਨੂੰਨ ਇਹ ਕਹਿੰਦਾ ਹੈ, ਜਿਹੜੇ ਤੁਸੀਂ ਲੰਗਰ ਲਾਉਂਦੇ ਹੋ ਅੰਨਦਾਤੇ ਹੋ, ਪੁੰਨ ਸਮਝਦੇ ਹੋ, ਵਿਸਾਖੀ ਤੇ ਲਾਉਂਦੇ ਹੋ, ਅੱਜ ਲੰਗਰ ਲਾਈ ਬੈਠੇ ਹੋ। ਦਿੱਲੀ ਦੇ ਵਿੱਚ ਲੰਗਰਾਂ ਦਾ ਢੇਰ ਲੱਗਿਆ ਹੋਇਆ ਹੈ। ਭਿਖਾਰੀ ਬਣਾਊਗਾ ਕਾਨੂੰਨ ਸਾਨੂੰ, ਭਿਖਾਰੀ। ਇਸ ਗੱਲ ਦਾ ਇਲਮ ਵੱਡੇ ਹਿੱਸੇ ਨੂੰ ਹੋ ਗਿਆ। ਭਿਖਾਰੀ ਬਣਨ ਤੋਂ ਪਹਿਲਾਂ ਜੰਗ ਦੇ ਮੈਦਾਨ 'ਚ ਨਿਤਰਿਓ ਭੈਣੋ ਭਰਾਵੋ। ਜੰਗ ਲੰਮੀ ਹੈ, ਛੋਟੀ ਨਹੀਂ ਜੰਗ। ਇਸ ਜੰਗ ਨੂੰ ਜਿੱਤਣ ਦੇ ਲਈ ਜਿਵੇਂ ਹਿੰਦੁਸਤਾਨ ਦੀ ਫੌਜ ਦੇ ਵਿੱਚ ਅਸੀਂ ਆਪਦੇ ਪੁੱਤਾਂ ਨੂੰ ਭੇਜਦੇ ਆ, ਗੱਭਰੂਆਂ ਨੂੰ ਭੇਜਦੇ ਆ, ਅਠਾਰਾਂ ਅਠਾਰਾਂ ਸਾਲ ਦਿਆਂ ਨੂੰ, ਬਹੁਤਿਆਂ ਦੀਆਂ ਲਾਸ਼ਾਂ ਮੁੜ ਕੇ ਆਉਂਦੀਆਂ, ਉਹ ਵੀ ਬਾਰਡਰਾਂ ਦੇ ਉੱਤੋਂ ਪਾ ਰਹੇ ਆ। ਜੇ ਝਾਕਿਓ ਸਾਡੇ ਬਾਪੂਆਂ ਕੰਨੀ ਨੂੰ, ਸੋਚ ਲਿਓ ਬਾਰਡਰ ਖਾਲੀ ਕਰ ਦਿਆਂਗੇ। ਦਬਾਅ ਮੋਦੀ ਦੇ ਉੱਤੇ ਹੈ, ਇਹ ਦਬਾਅ ਮੋਦੀ ਦੇ ਉੱਤੇ ਹੈਗਾ। ਜੇ ਬੱਸਾਂ ਵਾਲੇ ਕਹਿੰਦੇ ਆ ਤੇਲ ਤੇਲ ਤੇ ਜਾਵਾਂਗੇ, ਪੈਟਰੋਲ ਪੰਪ ਵਾਲੇ ਤੇਲ ਫਰੀ ਪਾ ਰਹੇ ਆ, ਸਾਡੀਆਂ ਜਾਨਾਂ ਤਾਂ ਲੱਗਣਗੀਆਂ, ਕੋਈ ਰੌਲਾ ਨਹੀਂ। ਸਾਨੂੰ ਬਚਾਉਣ ਦੀ ਖਾਤਰ ਬਹੁਤ ਵੱਡੇ ਵੱਡੇ ਡਾਕਟਰ ਹੈ ਜਿਹੜੇ ਉਹ ਦਿੱਲੀ ਦੀ ਧਰਤੀ ਨੂੰ ਕੂਚ ਕਰ ਰਹੇ ਹੈ, ਵੱਡੇ ਵੱਡੇ ਹਸਪਤਾਲ ਛੱਡ ਕੇ, ਵੱਡੀਆਂ ਵੱਡੀਆਂ ਨੌਕਰੀਆਂ ਛੱਡ ਕੇ। ਤੇ ਦਿੱਲੀ ਦੇ ਜਿੰਨੇ ਬੁੱਧੀਜੀਵੀ ਹੁਣ ਤੱਕ ਅੰਦਰ ਬੰਦ ਕੀਤੇ ਹੋਏ ਐ, ਜਿਨ੍ਹਾਂ ਦਾ ਕਸੂਰ ਨਹੀਂ ਕੋਈ, ਦਸ ਤਰੀਕ ਨੂੰ ਅਸੀਂ ਉਹਨਾਂ ਦੀ ਰਿਹਾਈ ਵਾਸਤੇ ਮੰਗ ਕੀਤੀ। ਕਸੂਰ ਤਾਂ ਉਹਨਾਂ ਦਾ ਸਿਰਫ ਇੰਨਾ ਹੈ ਵੀ ਉਹਨਾਂ ਨੇ ਅੱਜ ਤੋਂ ਤੀਹ ਸਾਲ ਪਹਿਲਾਂ ਸਾਨੂੰ ਆਹ ਗੱਲਾਂ ਦੱਸਣੀਆਂ ਸ਼ੁਰੂ ਕਰਤੀਆਂ ਸੀ, ਲਿਖਣੀਆਂ ਸ਼ੁਰੂ ਕਰਤੀਆਂ ਸੀ ਵੀ ਤੁਹਾਡੇ ਨਾਲ ਇਉਂ ਵਾਪਰੂਗੀ। ਇਹ ਲਿਖਣ ਤੇ ਬੋਲਣ ਵਾਲਿਆਂ ਦੀ ਜ਼ਬਾਨਬੰਦੀ ਕਰਨ ਦੀ ਖਾਤਰ ਉਹਨਾਂ ਨੇ ਜਿਹੜੇ ਨੱਬੇ ਪਰਸੈਂਟ ਅਪਾਹਜ ਹੈ, ਸਾਈਂ ਪ੍ਰੋਫੈਸਰ ਸਾਈਂ ਸਾਈਂ ਬਾਬੇ ਵਰਗੇ, ਅੰਡਾ ਨੁਮਾ ਕਮਰਾ ਹੈ, ਉਹਦੇ ਵਿੱਚ ਸਿੱਟੇ ਹੋਏ ਹੈ। ਅੱਸੀ ਸਾਲ ਦਾ ਵਰਵਰਾ ਰਾਓ ਹੈ ਜਿਹੜਾ ਇੱਕ ਵਾਰੀ ਆਪਦੀ ਮੌਤ ਦੇ ਮੂੰਹ ਚੋਂ ਬਚ ਕੇ ਆਇਆ ਹੈ। ਉਹਨਾਂ ਦੀਆਂ ਰਿਹਾਈਆਂ ਕਰਨ ਨੂੰ ਤਿਆਰ ਨਹੀਂ, ਕਿਉਂਕਿ ਉਹਨਾਂ ਦੀ ਕਲਮ ਦੇ ਵਿੱਚ ਕਲਾ ਇੰਨੀ ਹੈ, ਉਹਨਾਂ ਦੀ ਕਲਮ ਦੇ ਵਿੱਚ ਤਾਕਤ ਇੰਨੀ ਹੈ, ਉਹਨਾਂ ਨੇ ਹਿੰਦੁਸਤਾਨ ਦੇ ਵਿੱਚ ਇਹ ਗੱਲ ਖੰਡਿਆਈ ਹੋਈ ਹੈ। ਆਦੀਵਾਸੀ ਕਿਸਾਨਾਂ ਨੂੰ ਇਹ ਗੱਲਾਂ ਕਹੀਆਂ ਹੋਈਆਂ, ਆਦੀਵਾਸੀ ਮੈਦਾਨ ਦੇ ਵਿੱਚ ਆਏ ਹੈ। ਜੇ ਅੱਜ ਪੂਰਾ ਹਿੰਦੁਸਤਾਨ ਇਸ ਘੋਲ ਦਾ ਮੈਦਾਨ ਬਣਿਆ, ਮੈਦਾਨ ਆਇਆ ਹੋਇਆ ਹੈ, ਉਹਨਾਂ ਦੀ ਦੇਣ ਹੈ ਗੁਰਸ਼ਰਨ ਭਾਜੀ ਵਰਗਿਆਂ ਦੀ, ਭਾਈ ਮੰਨਾ ਸਿੰਘ ਕਹਿ ਦਿੰਦੇ ਆ ਜਿਹਨੂੰ। ਬਹੁਤ ਸਾਰੀਆਂ ਟੀਮਾਂ ਤੁਹਾਡੇ ਵਿੱਚ ਫਿਰਦੀਆਂ, ਉੱਥੇ ਨਾਟਕ ਕਰਦੇ ਆ, ਤੇ ਜਦੋਂ ਨਾਟਕ ਦੇ ਵਿੱਚ ਆ ਰੋਲ ਆਉਂਦਾ ਹੈ ਕਾਨੂੰਨ ਦਾ, ਵੱਡੇ ਹਿੱਸੇ ਨੂੰ ਚਿਉਣ ਲਾਉਂਦੇ ਆ, ਰੋਣ ਲਾਉਂਦੇ ਆ।
ਅੱਖਾਂ 'ਚੋਂ ਅਥਰੂ ਡਿੱਗਦੇ ਆ ਵੱਡੇ ਹਿੱਸੇ ਦੇ। ਬਹੁਤ ਸਾਰੇ ਭਰਾ ਤੇ ਬਹੁਤ ਸਾਰੀਆਂ ਭੈਣਾਂ ਜਿਹੜਾ ਇਸ ਤਹਈਆ ਧਾਰ ਕੇ ਗਏ ਹੋਏ ਐ ਵੀ ਅਸੀਂ ਖਾਲੀ ਹੱਥ ਨਹੀਂ ਮੁੜਦੇ। ਜੇ ਤੁਸੀਂ ਉਹਨਾਂ ਦੀ ਪਗਾਉਣੀ ਚਾਹੁੰਦੇ ਹੋ, ਜੇ ਤੁਸੀਂ ਲਖਵੀਰ ਸਿੰਘ ਵਰਗੇ ਸ਼ਹੀਦਾਂ ਦੇ ਬੋਲ ਸਿਰਾਂ ਲਾਉਣੇ ਚਾਹੁੰਦੇ ਹੋ, ਭਰਾਵੋ ਤੇ ਭੈਣੋ, ਕਮਰ ਕਸੇ ਕਸ ਲੋ। ਪੰਦਰਾਂ ਤਰੀਕ ਨੂੰ ਮੁੜ ਪੰਜਾਬ ਦੀ ਧਰਤੀ ਤੋਂ ਵੱਡੇ ਕਾਫਲੇ ਲੈ ਕੇ ਉਹੀ ਡੱਬਵਾਲੀ ਵਾਲੇ ਨਾਕੇ ਰਾਹੀਂ ਆਪਾਂ ਬਠਿੰਡੇ ਵਾਲੇ ਤੇ ਉਧਰਲੇ ਜ਼ਿਲ੍ਹੇ ਖਨੌਰੀ ਪਾਤੜਾਂ ਰਾਹੀਂ ਦੁਬਾਰੇ ਫੇਰ ਨਾਕੇ ਕੱਸਤੇ ਉਹਨਾਂ ਨੇ। ਜਿਹੜੀਆਂ ਕੱਲੀਆਂ ਕੱਲੀਆਂ ਟਰਾਲੀਆਂ ਜਾਂਦੀਆਂ ਸੀ, ਠਿੱਠ ਕਰਦੇ ਆ ਉਹਨਾਂ ਨੂੰ ਰਸਤਿਆਂ ਦੇ ਵਿੱਚ ਤੋੜਦੇ ਜਾਵਾਂਗੇ, ਭੰਨਦੇ ਜਾਵਾਂਗੇ। ਕਾਹਲੀ ਨਾਲ ਨਹੀਂ ਦਿੱਲੀ ਨੂੰ ਜਾਂਦੇ, ਹੌਲੀ ਹੌਲੀ ਜਾਵਾਂਗੇ, ਹਰਿਆਣੇ ਨੂੰ ਨਾਲ ਖੜਾ ਕਰਕੇ ਲੈ ਕੇ ਜਾਵਾਂਗੇ। ਇਹ ਤੋਂ ਅਗਲੀ ਇੱਕੋ ਹੀ ਗੱਲ ਕਰਕੇ ਮੈਂ ਸਮਾਪਤੀ ਕਰੂੰ। ਸਾਡੇ ਜਿਹੜੇ ਉਹ ਪੀੜਤ ਪਰਿਵਾਰ ਹੈ, ਖੁਦਕਸ਼ੀ ਪੀੜਤ, ਸੋਲਾਂ ਤਰੀਕ ਨੂੰ, ਪੰਦਰਾਂ ਤਰੀਕ ਨੂੰ ਜਿਵੇਂ ਮਰਜ਼ੀ ਪਹੁੰਚਣ, ਸੋਲਾਂ ਤਰੀਕ ਨੂੰ ਉਹਨਾਂ ਦੇ ਪੰਡਾਲਾਂ ਦੇ ਵਿੱਚ, ਜਿਵੇਂ ਆਪਾਂ ਪਹਿਲਾਂ ਪੰਜਾਬ ਦੀ ਧਰਤੀ ਤੇ ਖੁਦਕਸ਼ੀਆਂ ਵਾਲਿਆਂ ਦੇ ਫੋਟੋਆਂ ਲੈ ਕੇ ਆਪਦੇ ਪੁੱਤਾਂ ਦੀਆਂ, ਆਪਦੇ ਭਰਾਵਾਂ ਦੀਆਂ, ਆਪਦੇ ਘਰਾਂ ਵਾਲਿਆਂ ਦੀਆਂ ਸਾਡੀਆਂ ਭੈਣਾਂ ਗਈਆਂ ਸੀ, ਐ ਦਿੱਲੀ ਦੇ ਇੱਕ ਵਾਰੀ ਚੌਂਕ ਦੇ ਵਿੱਚ ਇਹ ਕਾਨਫਰੰਸ ਵੱਡੀ ਕਰਕੇ ਵੀ ਐਦੋਂ ਪਹਿਲਾਂ ਹੀ ਅਸੀਂ ਨਪੀੜੇ ਇੰਨੇ ਆ, ਅਸੀਂ ਤਾਂ ਜਿਉਣ ਨੂੰ ਤਰਜੀਹ ਨਹੀਂ ਦਿੰਦੇ, ਅਸੀਂ ਤਾਂ ਸਪਰੇਅ ਨੂੰ ਦੁੱਧ ਵਾਂਗੂ ਪੀ ਜਾਂਦੇ ਆ, ਗੱਡੀ ਦੀ ਲਾਈਨ ਤੇ ਗਲ ਧਰਦੇ ਆ, ਫਾਹਾ ਲੈਣ ਲੱਗੇ ਟਾਈਮ ਨਹੀਂ ਲਾਉਂਦੇ, ਇੰਨੇ ਸਤਾਏ ਪਏ ਆ ਤੁਹਾਡੇ ਪਹਿਲਾਂ ਵਾਲੇ ਕਾਨੂੰਨਾਂ ਨੇ। ਆਹ ਕਾਨੂੰਨਾਂ ਦੀ ਦਾਬ ਨਹੀਂ ਚੱਲਣੀ, ਅਸੀਂ ਪਿਛਲੇ ਕਾਨੂੰਨ ਰੱਦ ਕਰਾ ਕੇ ਮੁੜਨਾ। ਇਹ ਸੰਕੇਤ ਸਰਕਾਰ ਨੂੰ ਦੇਣਾ ਤੇ ਸੰਕੇਤ ਜਾਣਾ ਉਦੋਂ ਹੈ ਜੇ ਕੱਲ ਨੂੰ ਬਠਿੰਡੇ ਦੀ ਧਰਤੀ ਭਾਰ ਨਹੀਂ ਝੱਲਦੀ। ਜੇ ਪਰਸੋਂ ਜਦੋਂ ਤੁਰਾਂਗੇ, ਡੱਬਵਾਲੀ ਵਾਲਾ ਨਾਕਾ ਉਵੇਂ ਸਿਰ ਉੱਤੋਂ ਦੀ ਭੜਕਾ ਕੇ ਲੰਘਣਾ ਜਿਵੇਂ ਲਖਵੀਰ ਲੰਘਿਆ ਸੀ, ਸਿਰ ਉੱਤੋਂ ਦੀ ਗਿਆ ਸੀ, ਜਿਹੜਾ ਇਹ ਲੱਗਦਾ ਸੀ ਪੱਥਰ ਜੇ ਹੱਲਣੇ ਨਹੀਂ। ਪੰਜ ਮਿੰਟ ਨਹੀਂ ਹੋਏ ਜਦੋਂ ਝੰਡਾ ਸਿੰਘ ਬੋਲੀ ਜਾਂਦਾ ਸੀ, ਭੜਕਾ ਦਿਓ ਨਾਕੇ। ਉਹਨਾਂ ਨੂੰ ਪਹਿਲਾਂ ਆਪਾਂ ਕਹਿ ਸੀ ਵੀ ਨਾਕਿਆਂ ਨੂਕਿਆਂ ਨੇ ਨਹੀਂ ਖੜਨਾ। ਟਰੱਕਾਂ ਦੀਆਂ ਪਿੱਠਾਂ ਜੋੜੀਆਂ ਹੋਈਆਂ ਸੀ ਦੋ ਦੀਆਂ, ਕੁਛ ਨਹੀਂ ਖੜਿਆ ਹੈਗਾ। ਉਦੋਂ ਗਾਹਾਂ ਸੋਹੂ ਵਾਲੇ ਗਏ ਆਪਾਂ ਨਾਲੀ ਦੇ ਪੁਲ ਤੇ, ਉੱਥੇ ਹੋਰ ਕਿਸਮ ਦਾ ਨਾਕਾ ਲੱਗਿਆ ਸੀ। ਮੈਂ ਇਹ ਗੱਲ ਤੁਹਾਡੇ ਨਾਲ ਸਾਂਝੀ ਤਾਂ ਕਰਦਾ ਕਿਉਂਕਿ ਹੁਣ ਵੀ ਲੱਗੂਗਾ। ਪਾਈਪਾਂ ਸੀਵਰੇਜ ਵਾਲੀਆਂ ਪੰਜ ਪੰਜ ਫੁੱਟ ਉੱਚੀਆਂ ਚੌੜੀਆਂ ਰੇਤੇ ਦੇ ਨਾਲ ਭਰ ਕੇ ਨਾਲੀ ਦੇ ਪੁਲ ਦੇ ਵਿੱਚ ਫਸਾ ਕੇ ਸਮਾਰ ਕੇ ਤਿੰਨ ਤਿੰਨ ਥਾਈਂ ਉੱਤੇ ਵੱਡੇ ਟਿੱਪਰ ਲਾਤੇ ਮਿੱਟੀ ਦੇ, ਲਤੜ ਕੇ ਲੰਘੇ ਆ ਲੋਕ ਉੱਤੋਂ ਦੀ। ਮੁੱਠੀਆਂ ਨਾਲ ਪਾਸੇ ਕਰਤਾ। ਪਾਈਪਾਂ ਜਿਹੜੀਆਂ ਜੇਸੀਬੀ ਮਸ਼ੀਨਾਂ ਨਾਲ ਸਿੱਟੀਆਂ ਸੀ, ਹੱਥਾਂ ਨਾਲ ਐ ਵਗਾਤੀਆਂ ਜਿਵੇਂ ਪਾਈਏ ਪਾਈਏ ਦੀਆਂ ਹੁੰਦੀਆਂ, ਜਿਹੜੀਆਂ ਦਸ ਦਸ ਮਣ ਦੀਆਂ ਪਾਈਪਾਂ ਸੀ। ਉਦੋਂ ਗਏ ਹਿਸਾਰ ਵਾਲੇ ਬਾਰਡਰ ਤੇ। ਜਦੋਂ ਹਿਸਾਰ ਵਾਲੇ ਬਾਰਡਰ ਤੇ ਨਵੇਕਲੇ ਕਿਸਮ ਦਾ ਉਹਨਾਂ ਨੂੰ ਪਤਾ ਲੱਗਿਆ ਵੀ ਨਾਕੇ ਭੰਨਦੇ ਤੁਰੇ ਆਉਂਦੇ ਆ, ਹਿਸਾਰ ਕੋਲੇ ਜਾ ਕੇ, ਹਿਸਾਰ ਵਾਲੇ ਬਾਰਡਰ ਤੋਂ ਜਿੱਥੇ ਆਪਾਂ ਹਿਸਾਰ ਦਾਖਲ ਹੁੰਦੇ ਆ, ਸਰਸੇ ਹਿਸਾਰ ਦਾ ਸਿਰੇ ਵਾਲਾ ਬਾਰਡਰ ਹੈ, ਉੱਥੇ ਫਿਰ ਉਹਨਾਂ ਨੇ ਜਿੰਨੀ ਟ੍ਰੈਫਿਕ ਸੀ ਸਾਰੀ ਟ੍ਰੈਫਿਕ, ਫਤਿਹਾਬਾਦ ਤੇ ਹਿਸਾਰ ਦਾ ਨਾਕਾ ਹੈ, ਉੱਥੇ ਪਿੱਠਾਂ ਜੋੜ ਜੋੜ ਕੇ ਲਾਤੀ। ਸੇਕ ਪੰਦਰਾਂ ਮਿੰਟ ਨਹੀਂ ਚੱਲਿਆ ਹੈਗਾ। ਪੰਦਰਾਂ ਮਿੰਟਾਂ ਬਾਅਦ ਟਰੱਕ ਵੀ ਪਾਸੇ ਹੋਏ, ਉਹ ਟਿੱਪੇ ਟਿੱਬੇ ਵੀ ਪਾਸੇ ਕਰਤੇ, ਟਰੈਕਟਰ ਲੈ ਕੇ ਆਏ ਲੋਕ, ਟਰੈਕਟਰਾਂ ਦੇ ਕਰਾਹ ਨਾਲ ਪਾਸੇ ਕੀਤਾ। ਰਾਤ ਨੂੰ ਮੈਂ ਮੰਡੀ ਜਾ ਕੇ ਰਹੇ ਹਾਂ, ਮੰਡੀ ਦਾ ਨਾਮ ਮੈਂ ਵੱਜਦਾ ਹੈ। ਅਸੀਂ ਤਾਂ ਪੈਣ ਵਾਸਤੇ ਗਏ ਤੇ ਜਦੋਂ ਮੰਡੀ ਵਾਸੀਆਂ ਨੂੰ ਪਤਾ ਲੱਗਿਆ ਵੀ ਉਹ ਜਥੇਬੰਦੀ ਵਾਲੇ ਆ ਰਹੇ ਐ ਜਿਹੜੇ ਨਾਕਿਆਂ ਨੂੰ ਚਕਨਾ ਚੂਰ ਕਰਦੇ ਤੁਰੇ ਆਉਂਦੇ ਐ, ਉਹਨਾਂ ਨੇ ਸਾਨੂੰ ਖੜਾ ਕੇ ਪੰਜ ਮਿੰਟ ਸਾਰੀ ਮੰਡੀ ਦਾ ਇਕੱਠ ਕਰਕੇ ਸਾਰੀ ਰਾਤ ਛੋਲੇ ਪੂਰੀਆਂ ਦਾ, ਕੜਾਹ ਦਾ, ਖੀਰ ਦਾ ਲੰਗਰ ਚਲਾਇਆ ਸਾਡੇ ਹਰਿਆਣੇ ਵਾਲੇ ਭਰਾਵਾਂ ਨੇ। ਐ ਨਹੀਂ ਦੇਖਿਆ ਉਹਨਾਂ ਨੇ ਵੀ ਪੰਜਾਬ ਵਾਲੇ ਜਿਵੇਂ ਬਹੁਤ ਸਾਰੇ ਬਿਆਨ ਲਾਉਂਦੇ ਹੁੰਦੇ ਆ, ਹਰਿਆਣੇ ਨੂੰ ਪਾਣੀ ਨਹੀਂ ਜਾਣ ਦਿੰਦੇ। ਉੱਥੇ ਆਪਣੇ ਇੱਕ ਆਗੂ ਤੋਂ ਗਲਤੀ ਨਾਲ ਬੋਲਿਆ ਗਿਆ ਹਰਿਆਣੇ ਦੇ ਤੋਂ। ਅਸੀਂ ਉਹ ਕਿਹਾ ਵੀ ਅਸੀਂ ਉਹ ਨਹੀਂ, ਅਸੀਂ ਤਾਂ ਕਹਿੰਦੇ ਆ ਹਰਿਆਣੇ ਨੂੰ ਮਿਲੇ, ਰਾਜਸਥਾਨ ਨੂੰ ਮਿਲੇ, ਪੂਰੇ ਹਿੰਦੁਸਤਾਨ ਦੇ ਕਿਸਾਨਾਂ ਨੂੰ ਇਨਸਾਫ ਦਿਵਾਉਣ ਦੀ ਖਾਤਰ ਤੁਰੇ ਆ। ਅਸੀਂ ਪਾਣੀ ਰੋਕਣ ਵਾਲਿਆਂ ਦੇ ਵਿੱਚ ਸ਼ਾਮਲ ਨਹੀਂ। ਅਸੀਂ ਪੰਜਾਬੀ ਬੋਲਦੇ ਵਾਲੇ ਇਲਾਕੇ ਮੰਗਣ ਵਾਲੇ ਨਹੀਂ। ਅਸੀਂ ਤਾਂ ਇਸ ਧਰਤੀ ਨੂੰ ਹੋਰ ਲੰਬੀ ਤੇ ਚੌੜੀ ਕਰਨਾ ਚਾਹੁੰਦੇ ਹਾਂ। ਇਹਨੂੰ ਸੰਗੋੜ ਕੇ ਪੰਜਾਬ ਜਿਹੜਾ ਸਾਢੇ ਤਿੰਨ ਸੌ ਕਿਲੋਮੀਟਰ ਦੇ ਵਿੱਚ ਵਸਿਆ, ਚਾਰ ਚਫੇਰਾ ਸਾਢੇ ਤਿੰਨ ਸੌ ਤਿੰਨ ਸੌ ਅੱਸੀ ਕਿਲੋਮੀਟਰ ਦਾ ਹੈ, ਚਾਰ ਘੰਟਿਆਂ 'ਚ ਕ੍ਰਾਸ ਕਰ ਜਾਂਦੇ ਆ ਜੇ ਆਪਾਂ ਹਰਿਆਣੇ ਦੇ ਬਾਰਡਰ ਤੋਂ ਅੰਮ੍ਰਿਤਸਰ ਤੱਕ ਜਾਣਾ ਹੈ। ਜੇ ਇੱਧਰ ਫਾਜ਼ਿਲਕਾ ਤੋਂ ਲੈ ਕੇ ਧੁਰ ਜਮਾ ਸਿਰੇ ਤੱਕ ਜਾਣਾ, ਚੰਡੀਗੜ੍ਹ ਤੱਕ ਚਾਰ ਸੌ ਕਿਲੋਮੀਟਰ ਤੋਂ ਥੱਲੇ ਥੱਲੇ ਹੈ। ਇੱਥੇ ਵਸੇ ਖੜੇ ਆ ਅਸੀਂ। ਇਹਨੂੰ ਸੰਗੋੜ ਕੇ ਖਾਲਿਸਤਾਨ ਬਣਾ ਦਈਏ ਕਿ ਹਿੰਦੁਸਤਾਨ ਨੂੰ ਲੁੱਟ ਰਹਿਤ ਸਮਾਜ ਸਿਰਜ ਦਈਏ, ਇਹਦੀ ਖਾਤਰ ਤਹੱਈਆ ਕਰਿਆ ਹੋਇਆ ਹੈ। ਪੂਰੇ ਹਿੰਦੁਸਤਾਨ ਨਿਵਾਸੀਆਂ ਦੇ ਨਾਲ ਲੱਗ ਕੇ ਕਿੱਤੇ ਦੇ ਆਧਾਰ ਸਾਡੇ ਕਿਸਾਨ ਭਰਾਵਾਂ ਨੇ ਸਾਨੂੰ ਹੱਥਾਂ ਤੇ ਚੱਕਿਆ ਹੋਇਆ ਹੈ। ਇਸ ਲਈ ਭਰਾਵੋ, ਜੇ ਕਿਸੇ ਕਿਸਮ ਦੀਆਂ ਕੋਈ ਗੱਲਾਂ ਉੱਠਦੀਆਂ ਵੀ ਇਹਦੇ ਨਾਲ ਅਸੀਂ ਬਚ ਰਹਾਂਗੇ, ਬਚਾਂਗੇ ਤਾਂ ਜੇ ਸਾਡੀ ਖੇਤੀ ਦੇ ਉੱਤੋਂ ਹੱਲਾ ਤੇ ਹਮਲਾ ਪਰਾਂ ਹੋ ਜਾਂਦਾ ਹੈ। ਜੇ ਭਾਜਪਾ ਦਾ ਹੰਕਾਰੀ ਬੰਦਾ, ਜਿਹਨੇ ਪੂਰੀ ਦੁਨੀਆ ਦੇ ਵਿੱਚ ਆਪਦਾ ਹੰਕਾਰ ਦਾ ਇੱਕ ਸੁਨੇਹਾ ਭੇਜਿਆ ਹੋਇਆ ਹੈ, ਉਹਨੂੰ ਢਾਹ ਲੈਂਦੇ ਹੋ, ਉਹਨੂੰ ਲਫਾ ਲੈਂਦੇ ਹੋ, ਉਹਨੂੰ ਝੁਕਾ ਦਿੰਦੇ ਹੋ, ਉਹਦੇ ਕਾਨੂੰਨਾਂ ਨੂੰ ਪੈਰਾਂ ਥੱਲੇ ਮਿੱਧ ਦਿੰਦੇ ਹੋ। ਮਿੱਧੀ ਬੈਠੇ ਇੱਕ ਵਜ੍ਹਾ ਨਾਲ ਆਪਾਂ। ਇਹ ਗੱਲ ਕਹਿੰਦਾ ਮੋਦੀ ਵੀ ਡੱਬਾ ਲੈਵਲ ਮੈਂ ਆਪਦਾ ਰੱਖੂ, ਕਾਨੂੰਨ ਸੋਡੇ ਵਾਲੇ ਪਾ ਦਿੰਦਾ। ਐਡਾ ਵੱਡਾ ਚਲਾਕ ਬੰਦਾ ਹੈ, ਕਹਿੰਦਾ ਕਾਨੂੰਨਾਂ ਕਾਨੂੰਨਾਂ ਦੀ ਗੱਲ ਨਹੀਂ, ਕਾਨੂੰਨ ਤਾਂ ਜਿਵੇਂ ਪਹਿਲਾਂ ਵਾਲੇ ਉਹੀ ਪਾ ਲਓ, ਪਰ ਡੱਬਾ ਮੇਰਾ ਹੀ ਰਹਿਣ ਦਿਓ, ਲੈਵਲ ਇਹ ਲੱਗਾ ਰਹਿਣ ਦਿਓ ਵੀ ਨਵੇਂ ਕਾਨੂੰਨ ਬਣ ਕੇ ਆ ਗਏ। ਹੁਣ ਡੱਬਾ ਪੜਵਾਉਣ ਦੀ ਸ਼ਰਤ ਹੈ ਸਾਡੇ ਵਾਸਤੇ, ਸਾਰੇ ਹਿੰਦੁਸਤਾਨ ਦੇ ਲੋਕਾਂ ਦੇ ਵਾਸਤੇ। ਅਸੀਂ ਡੱਬਾ ਸਾਮਾ ਰੱਖਣਾ, ਜਦੋਂ ਮਰਜ਼ੀ ਸਾਡੇ ਸਿਰ ਤੇ ਲਿਆ ਕੇ ਬੋਝ ਧਰ ਦਿਆ ਕਰੇ ਕਿ ਡੱਬਾ ਪੜਵਾ ਕੇ ਉੱਠਣਾ।
ਇੰਨਾ ਰੌਲਾ ਹੈ। ਜੇ ਝੁੱਟੀਆਂ ਮਾਰਨ ਲੱਗ ਜਾਓ ਤੁਸੀਂ, ਜਿਵੇਂ ਹੁਣ ਬਿਰਲੇ ਬਿਰਲੇ ਜੇ ਮਾਰਦੇ ਹੋ, ਨੇੜਲੇ ਪਿੰਡਾਂ ਵਾਲਿਆਂ ਨਾਲ ਗੱਲ ਕਰਕੇ, ਸਲਾਹ ਕਰਕੇ, ਜਥੇਬੰਦੀ ਦੀ ਰਾਏ ਨਾਲ ਰੇਲ ਤੇ ਕਿਹਨੇ ਜਾਣਾ ਹੈ, ਟਰੈਕਟਰਾਂ ਤੇ ਨੌਜਵਾਨ ਹਿੱਸਾ ਸੌਖਾ ਜਾ ਸਕਦਾ ਹੈ, ਕੋਈ ਸਾਧਨ ਲੈ ਕੇ ਜਾਣਾ ਹੈ, ਉਹ ਸਾਰਾ ਧਿਆਨ 'ਚ ਹੋਵੇ ਸਾਡੀ ਗਿਣਤੀ ਕਿੰਨੀ ਹੈ। ਕਿਉਂਕਿ ਬਹੁਤ ਸਾਰੇ ਪੱਤਰਕਾਰ ਭਰਾਵਾਂ ਦੀ ਇਹ ਖਬਰਾਂ ਲੱਗੀਆਂ ਹੋਈਆਂ ਵੀ BKU ਉਗਰਾਹਾਂ ਦਾ ਲਗਭਗ ਅੱਧੋਂ ਵੱਧ ਇਕੱਠ ਹੈ ਸਾਰੀਆਂ ਜਥੇਬੰਦੀਆਂ ਨਾਲੋਂ। ਇਸ ਗੱਲ ਤੇ ਅਸੀਂ ਹੰਕਾਰ ਨਹੀਂ ਮਹਿਸੂਸ ਕਰਦੇ। ਅਸੀਂ ਆਪਦੇ ਆਪ ਨੂੰ ਕੋਈ ਵੱਡਾ ਰੁਤਬਾ ਨਹੀਂ ਦੇਣਾ ਚਾਹੁੰਦੇ। ਤੁਸੀਂ ਨੇ ਭਰਾਵੋ ਠੀਕ ਤੇ ਗਲਤ ਦੇ ਫੈਸਲੇ ਕੀਤੇ ਐ, ਫੁੱਲ ਚੜਾਉਣੇ ਸ਼ੁਰੂ ਕੀਤੇ ਆ ਤੁਸੀਂ। ਸਰਕਾਰ ਦੇ ਖਿਲਾਫ ਜਿਹੜਾ ਮਰਜ਼ੀ ਝੰਡਾ ਚੱਕੇ ਕੋਈ, ਅਸੀਂ ਉਹਨੂੰ ਕਹਿੰਦੇ ਆ ਵੀ ਕਿਸਾਨ ਪੱਖੀ ਹੈ। ਸਰਕਾਰ ਦੇ ਸੰਕੇਤ ਉਲਟ ਹੈ ਉਹਦੇ। ਇਹਦੇ ਲਈ ਕਦੇ ਉਹ ਖਾਲਿਸਤਾਨੀਆਂ ਦਾ, ਕਦੇ ਉਹ ਮਾਓਵਾਦੀਆਂ ਦਾ, ਇਹੋ ਜਿਹੇ ਲੈਬਲ ਲਾ ਕੇ ਜਥੇਬੰਦੀਆਂ ਨੂੰ ਬਦਨਾਮ ਕਰਨ ਲੱਗੇ ਹੋਏ ਐ। ਅੱਜ ਸਾਡੀ ਇੱਕੋ ਇੱਕ ਮੰਗ ਹੈ, ਕਾਨੂੰਨ ਕਦੋਂ ਰੱਦ ਕਰਾ ਜਾਂਦੇ ਆ? ਸਾਰੇ ਲੋਕਾਂ ਦੀ ਮੰਗ ਹੈ ਭੈਣੋ ਭਰਾਵੋ, ਇਹਨੂੰ ਰੱਦ ਕਰਾਉਣ ਦੀ ਖਾਤਰ ਅਖੀਰ ਦੇ ਵਿੱਚ ਜੇ ਭਾਈ ਲਖਵੀਰ ਸਿੰਘ ਨੂੰ ਸੱਚੀ ਸ਼ਰਧਾਂਜਲੀ ਦੇਣ ਦੀ ਖਾਤਰ ਆਏ ਹੋ ਤੁਸੀਂ, ਕੱਲ ਤੋਂ ਇਉਂ ਨਾ ਕਰਿਓ ਵੀ ਸਾਡੇ ਪਿੰਡ ਦਾ ਫਲਾਨਾ ਆਗੂ ਹੈ, ਉਹ ਅਨਾਉਂਸ ਕਰੂਗਾ, ਅਸੀਂ ਫੇਰ ਜਾਵਾਂਗੇ। ਕੱਲ ਵਾਲਾ ਪ੍ਰੋਗਰਾਮ ਆਪਣਾ ਤਿੰਨ ਵਜੇ ਨੂੰ ਸਮਾਪਤ ਹੋ ਜਾਣਾ ਹੈ। ਬਾਰਾਂ ਵਜੇ ਆਪਾਂ ਲਗਭਗ ਇਕੱਠੇ ਹੁੰਨੇ ਆ। ਅੱਜ ਲੇਟ ਹੋਏ ਆ, ਇਕੱਠੇ ਵੀ ਲੇਟ ਹੋਏ ਆ। ਕੁਝ ਭੋਗ ਸਮਾਗਮ ਵੀ ਆਪਾਂ ਸਾਢੇ ਬਾਰਾਂ ਸਮਾਪਤ ਕਰਨਾ ਚਾਹੁੰਦੇ ਸੀ, ਉਹ ਇੱਕ ਵੱਜ ਗਿਆ ਲਗਭਗ ਹੀ, ਕਿਉਂਕਿ ਆਪਾਂ ਚਾਹੁੰਦੇ ਸੀ ਦੋ ਵਜੇ ਨੂੰ ਵਿਹਲਾ ਕਰਕੇ ਭੇਜ ਦਈਏ। ਇਸ ਕਰਕੇ ਅਸੀਂ ਸਮਾਗਮ ਵਾਲੀ ਜਗ੍ਹਾ ਜਿੰਨੀ ਤਿਆਰੀ ਕਰੀ ਸੀ, ਇਹਦਾ ਟਾਈਮ ਸੀਮਿਤ ਕਰ ਲਿਆ। ਭੋਗ ਤਾਂ ਹਰ ਇੱਕ ਦਾ ਪੈਣਾ ਹੈ, ਆ ਨਹੀਂ ਹਿੱਸੇ ਆਉਣੀ ਕਿਸੇ ਦੇ, ਬਿਰਲਿਆਂ ਦੇ ਹਿੱਸੇ ਆਉਣਗੇ ਆ ਸਮਾਗਮ। ਤੁਸੀਂ ਪਿੰਡ ਵਾਲਿਆਂ ਨੇ ਤਹੱਈਆ ਕੀਤਾ ਵੀ ਅਸੀਂ ਪਾਰਕ ਦੇ ਵਿੱਚ ਬੁੱਤ ਲਾਵਾਂਗੇ ਲਖਵੀਰ ਸਿੰਘ ਦਾ, ਅਸੀਂ ਧੰਨਵਾਦ ਕਰਦੇ ਹਾਂ ਪੂਰੇ ਨਗਰ ਦਾ। ਲਾਓ ਬੁੱਤ, ਜਿਹੜੇ ਰਹਿ ਜਾਣਗੇ, ਜਿਨ੍ਹਾਂ ਦੇ ਬੁੱਤ ਪਿੰਡਾਂ ਵਾਲੇ ਨਾਲ ਲਾਉਣਗੇ, ਜਿਵੇਂ ਗਦਰੀਆਂ ਦੇ ਲੱਗੇ ਹੋਏ ਆ ਜਲੰਧਰ ਦੇਸ਼ ਕਲਪ ਯਾਦਗਾਰ ਹਾਲ ਦੇ ਵਿੱਚ। ਹਰ ਸਾਲ ਇੱਕ ਨਵੰਬਰ ਤੋਂ ਮੇਲਾ ਸ਼ੁਰੂ ਹੁੰਦਾ ਹੈ, ਪੰਜ ਨਵੰਬਰ ਤੱਕ ਮੇਲਾ ਲੱਗਦਾ ਹੈ। ਇਹਨਾਂ ਯੋਧਿਆਂ ਦੇ ਮੇਲੇ ਲੱਗਿਆ ਕਰਨਗੇ ਮੇਲੇ, ਚਾਹੇ ਉਹ ਇੱਕ ਜਗ੍ਹਾ ਤੇ ਲੱਗਣ ਲੱਗ ਜਾਣ, ਚਾਹੇ ਥਾਂ ਥਾਂ ਤੇ ਲਾ ਦਿਆ ਕਰੋ ਤੁਸੀਂ। ਆਹ ਲੜਾਈ ਦੇ ਵਿੱਚ ਪਏ ਹੋਏ ਸੀ ਤੇ ਇਸ ਲੜਾਈ ਨੂੰ ਅੰਤਮ ਰੂਪ ਹੈ ਜਿਹੜਾ ਉਹ ਦੇਣਾ ਸ਼ੁਰੂ ਕਰਤਾ। ਜੇ ਅੱਜ ਦਿੱਲੀ ਦੇ ਵਿੱਚ ਇੱਕ ਨਾਕਾ ਜੈਪੁਰ ਵਾਲਾ ਵੱਧ ਗਿਆ, ਹੁਣ ਦਿੱਲੀ ਦਾ ਰਸਤਾ ਟਾਈਟ ਹੋਣਾ। ਸਾਡਾ ਦਿੱਲੀ ਦੇ ਲੋਕਾਂ ਨਾਲ ਨਹੀਂ ਵਿਰੋਧ, ਅਸੀਂ ਲੋਕਾਂ ਨੂੰ ਨਹੀਂ ਠਿੱਠ ਕਰਨਾ ਚਾਹੁੰਦੇ। ਇਹਦੇ ਬਾਵਜੂਦ ਵੀ ਲਾਂਘਾ ਰੱਖਦੇ ਆ, ਕਿਉਂਕਿ ਲੋਕ ਸਾਨੂੰ ਪਿਆਰ ਕਰਦੇ ਆ, ਸਤਿਕਾਰ ਦਿੰਦੇ ਆ, ਲੋਕ ਸਾਨੂੰ ਕੰਬਲ ਦਿੰਦੇ ਆ, ਚੱਪਲਾਂ ਦਿੰਦੇ ਆ। ਜਿਹੜੇ ਰੁਪਏ ਦੇ ਦਿੰਦੇ ਆ ਉਹ ਵੀ ਠੀਕ ਹੈ, ਜੇ ਕੋਈ ਨਹੀਂ ਦੇਣ ਜੋਗਾ ਉਹ ਵੀ ਠੀਕ ਹੈ। ਅਸੀਂ ਉਹਨਾਂ ਨੂੰ ਠਿੱਠ ਨਹੀਂ ਕਰਦੇ। ਸਰਕਾਰ ਨੂੰ ਸੰਕੇਤ ਦਿੰਦੇ ਆ। ਪੂਰਾ ਛੱਬੀ ਤਰੀਕ ਤੋਂ ਲੈ ਕੇ ਅੱਜ ਭਰਾਵੋ ਤੇਰਾਂ ਤਰੀਕ 'ਚ ਬੈਠੇ ਆ, ਉੱਨੀ ਦਿਨ ਹੋ ਗਏ ਸਾਨੂੰ ਬੈਠਿਆਂ ਨੂੰ। ਸਾਡਾ ਸਬਰ ਦਾ ਇਮਤਿਹਾਨ ਲੈ ਰਹੇ ਆ ਉਹ। ਅੱਜ ਉੱਨੀਵੇਂ ਦਿਨ ਜੇ ਅਸੀਂ ਜੈਪੁਰ ਵਾਲਾ ਰੋਡ ਹੋਰ ਜਾਮ ਕਰਨ ਦਾ ਫੈਸਲਾ ਕੀਤਾ ਹੈ ਸਾਰੀਆਂ ਜਥੇਬੰਦੀਆਂ ਵੱਲੋਂ, ਇਹ ਫੈਸਲਾ ਹੋਰ ਵੀ ਵਧਣਾ ਹੈ, ਕਿਉਂਕਿ ਛੋਟੇ ਕਣੇ ਇਕੱਠ ਨਹੀਂ। ਸੋਨੂੰ ਵੀ ਵੱਡੇ ਲੱਗਦੇ ਆ, ਸਾਨੂੰ ਵੀ ਵੱਡੇ ਲੱਗਦੇ ਆ, ਕਾਨੂੰਨ ਦੇ ਮੁਤਾਬਕ ਤਾਂ ਇਕੱਠ ਛੋਟੇ ਆ। ਕਾਨੂੰਨ ਤਾਂ ਕਰੋੜਾਂ ਲੋਕਾਂ ਦਾ ਗਲ ਘੋਟਦਾ, ਇਕੱਲੇ ਕਿਸਾਨਾਂ ਦਾ ਨਹੀਂ, ਮਜ਼ਦੂਰਾਂ ਦਾ ਘੋਟਦਾ, ਦੁਕਾਨਦਾਰਾਂ ਦਾ ਘੋਟਦਾ, ਪੱਲੇਦਾਰਾਂ ਦਾ ਘੋਟਦਾ, ਜਿਹੜਾ ਵੀ ਹਿੰਦੁਸਤਾਨ ਦਾ ਵਸਨੀਕ ਹੈ। ਜਿਵੇਂ ਪਾਣੀ ਵਾਲੀ ਇੱਥੇ ਕਬਜ਼ਾ ਕਰਕੇ ਉਹਨਾਂ ਨੇ ਵੀਹ ਰੁਪਈਆਂ ਦੀ ਬੋਤਲ ਵਿਕਣ ਲਾਤੀ, ਇਹੋ ਭਰਾਵੋ ਜਿੱਦੇ ਜ਼ਮੀਨਾਂ ਤੇ ਕਬਜ਼ਾ ਹੋ ਗਿਆ, ਕਣਕ ਦਾ ਭਾਅ ਗੰਨਿਆਂ ਵਾਲੀ ਹਾਲਤ ਜਾਣਾ। ਡੇਢ ਸੌ ਨੂੰ ਕਿਲੋ ਦੇਣੀ ਹੈ ਕਿ ਦੋ ਸੌ ਨੂੰ ਕਿਲੋ ਦੇਣੀ ਹੈ, ਮੁੱਠੀਆਂ ਨਾਲ ਮਿਣ ਕੇ ਆਟਾ ਪੱਕਿਆ ਕਰਨਾ ਹੈ। ਇਹਦੀ ਖਾਤਰ ਲੜਦੇ ਆ, ਇਹਨਾਂ ਆਉਣ ਵਾਲੀਆਂ ਨਸਲਾਂ ਨੂੰ ਬਚਾਉਣ ਦੀ ਖਾਤਰ ਲੜਦੇ ਆ। ਕਿਤੇ ਐ ਨਾ ਕਹਿ ਦੇਣ ਕਿੱਥੇ ਸੀ ਉਹ ਤੁਸੀਂ ਉਦੋਂ ਸੁੱਤੇ ਪਏ ਜਦੋਂ ਜ਼ਮੀਨਾਂ ਦੀ ਮਾਲਕੀ ਹੁੰਦੀ ਸੀ। ਕਿਸੇ ਵੇਲੇ ਕਿਹਾ ਜਾਂਦਾ ਸਾਡੇ ਦਾਦੇ ਦੇ ਤਿੰਨ ਹਲ ਚੱਲਦੇ ਹੁੰਦੇ, ਤੇ ਅੱਜ ਕੋਈ ਕਹਿ ਸਕਦਾ ਸਾਡੇ ਦਾਦੇ ਕੋਲੇ ਦੋ ਟਰੈਕਟਰ ਸੀ, ਤਿੰਨ ਟਰੈਕਟਰ ਸੀ ਜਾਂ ਇੱਕ ਟਰੈਕਟਰ ਸੀ ਜਾਂ ਗੁਜ਼ਾਰੇ ਜੋਗਰਾ ਸੀ, ਰੋਟੀ ਤਾਂ ਖਾਂਦਾ ਸੀ। ਇਹ ਧਰਤੀ ਨੂੰ ਇੰਨਾ ਮੋਹ ਭੰਗ ਹੋ ਗਿਆ, ਸਾਡੇ ਨੌਜਵਾਨ ਜਹਾਜ਼ ਦੀ ਟਾਕੀ ਨੂੰ ਹੱਥ ਪਾਉਣ ਦੀ ਖਾਤਰ ਕਿੰਨੇ ਖਤਰੇ ਮੁੱਲ ਲਈ ਜਾਂਦੇ ਆ। ਅੱਜ ਤਾਂ ਧੜਾ ਧੜ ਬਾਹਰ ਨੂੰ ਭੱਜੇ ਜਾਂਦੇ ਆ, ਤੇ ਜੇ ਭਰਾਵੋ ਆ ਬਿੱਲ ਜੇ ਪਾਸ ਹੋ ਜਾਂਦੇ ਆ, ਫਿਰ ਬਿਹਾਰ ਵਾਲੀ ਹਾਲਤ ਬਣੂ, ਬਾਹਰ ਬੂਹਰ ਨਹੀਂ ਜਾਇਆ ਜਾਣਾ। ਬਿਹਾਰ ਦੇ ਕਿਸਾਨ ਆ ਉਹ ਦਸ ਦਸ ਕਿੱਲੇ ਵਾਲੇ, ਜਿਹੜੇ ਸਾਡੇ ਝੋਨਾ ਲਾ ਕੇ ਜਾਂਦੇ ਆ, ਜਿਹੜੇ ਮਹੀਨਾ ਮਹੀਨਾ ਮੋਟਰਾਂ ਤੇ ਲਿਟਦੇ ਆ, ਉਹਨਾਂ ਨੇ ਦੋ ਹਜ਼ਾਰ ਛੇ ਦੇ ਵਿੱਚ ਜਦੋਂ ਕਾਨੂੰਨ ਲਾਗੂ ਹੋਇਆ ਵਿਰੋਧ ਨਹੀਂ ਕੀਤਾ। ਉੱਥੇ ਅੱਠ ਸੌ ਨੂੰ ਨੌ ਸੌ ਨੂੰ ਝੋਨਾ ਵਿਕਦਾ, ਜਿਹੜਾ ਤੁਸੀਂ ਉੱਨੀ ਸੌ ਨੂੰ ਵੇਚੀ ਜਾਂਦੇ ਹੋ, ਜਿਹੜਾ ਤੁਸੀਂ ਘੇਰ ਕੇ ਵਿਕਾਉਂਦੇ ਹੋ। ਨਰਮੇ ਦਾ ਭਾਅ ਪੂਰਾ ਲਈ ਜਾਂਦੇ ਹੋ। ਐਤਕੀ ਜੇ ਅਸੀਂ ਮੈਦਾਨ ਦੇ ਵਿੱਚ, ਐਤਕੀ ਕੋਈ ਅੜਚਣ ਨਹੀਂ ਆਈ ਕਿਸੇ ਗੱਲ ਦੀ, ਝੋਨਾ ਵੀ।